ਦਿਲ 'ਚ ਵਸਾਇਆ ਤੁਹਾਡਾ ਮਾਣ ਸਤਿਕਾਰ, ਜਿਹਦੇ ਨਸ਼ੇ ਵਿੱਚ ਲਾਵਾਂ ਮੈਂ ਉਡਾਰੀਆਂ। ਵੱਡਿਆਂ ਦਾ ਸਾਥ ਮਿਲੇ, ਛੋਟਿਆਂ ਦਾ ਪਿਆਰ ਮਿਲੇ, ਮੈਨੂੰ ਮਾਪਿਆਂ ਸਿਖਾਈਆਂ ਗੱਲਾਂ ਸਾਰੀਆਂ, ਮੈਨੂੰ ਮਾਪਿਆਂ ਸਿਖਾਈਆਂ ਗੱਲਾਂ ਸਾਰੀਆਂ। ਸੋ just punjabi live ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਆਦਾਬ, ਨਮਸਤੇ, ਸਲਾਮ। ਸੋ ਤੁਸੀਂ ਦੇਖ ਰਹੇ ਹੋ ਜੀ just punjabi live ਤੇ ਮੈਂ ਤੁਹਾਡਾ ਹੋਸਟ ਤੇ ਦੋਸਤ ਗੁਰਬਾਜ ਗਿੱਲ। ਸੋ ਜਿੱਦਾਂ ਕਿ ਲੜੀਵਾਰ ਆਪਾਂ ਕਿਸੇ ਨਾ ਕਿਸੇ ਨਾਮੀ ਸ਼ਖਸੀਅਤ ਨਾਲ ਤੁਹਾਡੀ ਇੰਟਰਵਿਊ ਕਰਵਾਉਂਦੇ ਰਹਿੰਦੇ ਹਾਂ। ਸੋ ਇਸੇ ਲੜੀ ਦੇ ਵਿੱਚ ਇੱਕ ਆਪਣੇ ਬਹੁਤ ਹੀ ਪੁਰਾਣੇ ਸਿੰਗਰ, ਜਿਨ੍ਹਾਂ ਨੇ ਇੱਕ ਲੋਕ ਗਾਇਕੀ ਦਾ ਮੁੱਢ ਬੰਨਿਆ, ਨਛੱਤਰ ਛੱਤਾ ਜੀ। ਸੋ ਉਹਨਾਂ ਦੀ ਬੇਟੀ ਨਾਲ ਅੱਜ ਆਪਾਂ ਇੰਟਰਵਿਊ ਕਰਨੀ ਆ, ਉਹਨਾਂ ਨਾਲ ਕਰਨੀ ਆ ਉਹਨਾਂ ਦੇ ਦਿਲ ਦੀਆਂ ਗੱਲਾਂ, ਕਿੱਦਾਂ ਕਿੱਦਾਂ ਉਹਨਾਂ ਨੇ ਲੋਕਾਂ ਨੇ ਉਹਨਾਂ ਦਾ ਸਾਥ ਦਿੱਤਾ, ਸਹਿਯੋਗ ਦਿੱਤਾ ਉਹਨਾਂ ਨੂੰ ਤੇ ਕਿੱਦਾਂ ਉਹ ਮਾਰਕੀਟ ਦੇ ਵਿੱਚ ਆਏ। ਸੋ ਅਸੀਂ ਸਵਾਗਤ ਕਰਦੇ ਹਾਂ ਜੀ। ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਆਪਣੀ ਹਰਮਨ ਛੱਤਾ, ਲੋਕ ਗਾਇਕ ਨਛੱਤਰ ਛੱਤਾ ਦੀ ਧੀ।
ਸੋ ਭੈਣ ਜੀ, ਸਭ ਤੋਂ ਪਹਿਲਾਂ ਇੱਕ ਰਸਮੀ ਜਿਹਾ ਸਵਾਲ, ਜਿੱਦਾਂ ਕਿ ਸਾਰਿਆਂ ਨੂੰ ਆਪਾਂ ਪੁੱਛਦੇ ਹਾਂ ਵੀ ਆਪਣੇ ਪਰਿਵਾਰਕ ਪਿਛੋਕੜ ਬਾਰੇ ਥੋੜਾ ਜਿਹਾ ਚਾਨਣ ਪਾ, ਉਸ ਤੋਂ ਬਾਅਦ ਆਪਾਂ ਅੱਗੇ ਇੰਟਰਵਿਊ ਕਰਦੇ ਹਾਂ।
ਹਾਂਜੀ, ਪਰਿਵਾਰ ਦੇ ਵਿੱਚ ਸਿਰਫ ਅਸੀਂ ਦੋ ਭੈਣਾਂ ਹੀ ਹਾਂ ਜੀ। ਮਦਰ ਦੀ ਵੀ ਡੈਥ ਹੋ ਚੁੱਕੀ ਹੈ ਔਰ ਬ੍ਰਦਰ ਦੀ ਵੀ। ਫਾਦਰ ਤਾਂ 92 ਦੀ ਗੱਲ ਹੈ ਜੀ, ਉਹ ਐਕਸਪਾਇਰ ਹੋ ਗਏ।
ਅੱਛਾ, ਤੁਹਾਡੇ ਬ੍ਰਦਰ ਦੀ ਵੀ ਡੈਥ ਹੋ ਗਈ ਸੀ ਜੀ?
ਹਾਂਜੀ।
ਉਹ ਕਿੰਨੀ ਉਮਰ ਸੀ ਉਦੋਂ ਉਹਨਾਂ ਦੀ?
ਉਹ 22 ਸਾਲ ਦੇ ਸੀ।
ਅੱਛਾ ਜੀ, ਅੱਛਾ, 22 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਕੋਈ ਬਿਮਾਰੀ ਵਗੈਰਾ ਲੱਗੀ ਸੀ ਜਾਂ ਕੁਛ ਕਿੱਦਾਂ ਹੋਇਆ ਸੀ ਉਹਨਾਂ ਦਾ ਕੋਈ ਨਹੀਂ?
ਨਹੀਂ ਵੀਰੇ, ਉਹਨਾਂ ਨੂੰ ਅਟੈਕ ਹੀ ਹੋਇਆ ਸੀ।
ਅੱਛਾ ਜੀ।
ਹਾਂਜੀ।
ਅੱਛਾ, ਉਸ ਤੋਂ ਬਾਅਦ ਤੁਸੀਂ ਕਾਫੀ ਟਾਈਮ ਦੀ ਮੰਨ ਕੇ ਚੱਲੋ ਵੀ ਬਚਪਨ ਦੇ ਵਿੱਚ ਕੋਈ ਗਾਇਕੀ ਨਹੀਂ ਲਾਈਨ ਬੰਨੀ ਨਹੀਂ ਆਏ, ਤੁਹਾਡੀ ਮੈਰਿਜ ਹੋ ਗਈ, ਮੈਰਿਜ ਤੋਂ ਬਾਅਦ ਤੁਸੀਂ ਹੁਣ ਲੰਬੇ ਅਰਸੇ ਤੋਂ ਬਾਅਦ ਗਾਇਕੀ ਲਾਈਨ ਦੇ ਵਿੱਚ ਆਏ ਹੋ, ਇਹਦਾ ਕੋਈ ਕਾਰਨ?
ਵੀਰ ਜੀ, ਮੈਨੂੰ ਨਾ ਬਚਪਨ ਤੋਂ ਹੀ ਬੜਾ ਸ਼ੌਂਕ ਸੀ ਗਾਉਣ ਦਾ, ਔਰ ਜਦੋਂ ਮੇਰੇ ਫਾਦਰ ਸਾਹਿਬ ਹੁੰਦੇ ਸੀਗੇ, ਮੈਨੂੰ ਜਦੋਂ ਉਹਨਾਂ ਨੇ ਗਾਉਣਾ ਮੈਨੂੰ ਸ਼ੌਂਕ ਜਾਗਣਾ, ਤੇ ਜਦੋਂ ਤਿਆਰੀ ਕਰਦੇ ਸੀ ਮੈਂ ਵੀ ਉਹਨਾਂ ਦੇ ਕੋਲ ਬੈਠ ਜਾਂਦੀ ਸੀ। ਮੈਨੂੰ ਬਚਪਨ ਤੋਂ ਹੀ ਬੜਾ ਸ਼ੌਂਕ ਸੀ ਗਾਉਣ ਦਾ। ਉਸ ਤੋਂ ਬਾਅਦ ਤਕਰੀਬਨ ਮੇਰੀ ਮੈਰਿਜ ਹੋ ਗਈ, ਚਲੋ ਫਾਦਰ ਸਾਹਿਬ ਜਦੋਂ ਐਕਸਪਾਇਰ ਹੋ ਗਏ ਆ, ਐਕਸਪਾਇਰ ਹੋ ਗਏ, ਤੇ ਉਸ ਤੋਂ ਬਾਅਦ ਮੈਰਿਜ ਕੀਤੀ ਚਾਚਾ ਜੀ ਨੇ ਮੇਰੀ। ਉਸ ਤੋਂ ਬਾਅਦ ਗਾਇਕੀ ਲਾਈਨ 'ਚ ਮੈਂ ਨਹੀਂ ਆਈ ਜੀ। ਫਿਰ ਮੈਂ ਆਪਣੇ ਚਾਚਾ ਜੀ ਨੂੰ ਕਿਹਾ ਵੀ ਮੈਂ ਗਾਇਕੀ ਲਾਈਨ 'ਚ ਆਉਣਾ, ਉਹ ਕਹਿੰਦੇ ਵੀ ਨਹੀਂ, ਗਾਇਕੀ ਲਾਈਨ 'ਚ ਨਹੀਂ ਤੁਹਾਨੂੰ ਵਾੜਨਾ। ਫਿਰ ਮੈਂ ਆਪਣੇ ਹਸਬੈਂਡ ਨਾਲ ਗੱਲ ਕੀਤੀ, ਉਹਨਾਂ ਨੂੰ ਮੈਂ ਕਿਹਾ ਵੀ ਮੈਂ ਗਾਇਕੀ ਲਾਈਨ 'ਚ ਆਉਣਾ, ਵੀ ਮੈਂ ਗਾਇਕੀ ਕਰਨੀ, ਮੈਨੂੰ ਲਾ ਦਿਓ। ਉਹਨਾਂ ਦਾ ਬਹੁਤ ਸਹਿਯੋਗ ਹੈ ਜੀ ਮੈਨੂੰ।
ਅੱਛਾ, ਤੁਹਾਡੇ ਚਾਚਾ ਜੀ ਜਾਣੀ ਕਿ ਹਰਬੰਸ ਛੱਤਾ ਜੀ, ਉਹਨਾਂ ਨੇ ਤੁਹਾਡਾ ਕੋਈ ਸਾਥ ਨਹੀਂ ਦਿੱਤਾ, ਕੋਈ ਸਹਿਯੋਗ ਨਹੀਂ ਕੀਤਾ ਤੁਹਾਨੂੰ ਇਸ ਗਾਇਕੀ ਲਾਈਨ ਬੰਨੀ ਆਉਣ ਲਈ ਜਾਂ ਪ੍ਰੇਰਿਤ ਕਰਿਆ ਹੋਵੇ ਤੁਹਾਨੂੰ?
ਹਾਂਜੀ। ਨਹੀਂ ਵੀਰ ਜੀ, ਉਹਨਾਂ ਦਾ ਕੋਈ ਸਪੋਰਟ ਨਹੀਂ ਜੀ ਮੇਰੇ। ਉਹਨਾਂ ਨੇ ਮੈਨੂੰ ਗਾਇਕੀ ਲਾਈਨ 'ਚ ਮਨਾ ਕੀਤਾ ਸੀ ਵੀ ਗਾਇਕੀ ਲਾਈਨ ਤੁਸੀਂ ਨਹੀਂ ਜਾਣਾ।
ਅੱਛਾ ਜੀ, ਅੱਛਾ, ਚਲੋ ਇਹ ਤੁਹਾਡੀ ਇੱਕ ਪਰਿਵਾਰਕ ਆਪਣਾ ਹੈਗਾ ਗੱਲਬਾਤ। ਤੇ ਜਿੱਦਾਂ ਕਿ ਉਹ ਆਪ ਗਾਇਕੀ ਲਾਈਨ ਦੇ ਵਿੱਚ ਆਏ ਹੋਏ ਆ, ਕਾਫੀ ਟਰੈਕ ਆਏ ਆ ਉਹਨਾਂ ਦੇ, ਕਾਫੀ ਨਾਮ ਵੀ ਆ ਹੁਣ ਉਹਨਾਂ ਦੇ, ਛੱਤਾ ਜੀ ਦੇ ਨਾਮ ਨਾਲ ਨਾਮ ਜੋੜਿਆ ਉਹਨਾਂ ਨੇ, ਤਾਂ ਉਹ ਅੱਗੇ ਆਏ ਤੇ ਉਹਨਾਂ ਨੂੰ ਰਿਸਪੌਂਸ ਵੀ ਮਿਲਿਆ, ਲੋਕਾਂ ਦਾ ਪਿਆਰ ਵੀ ਮਿਲਿਆ ਛੱਤਾ ਜੀ ਦੇ ਨਾਮ ਨੂੰ। ਤੇ ਉਹਨਾਂ ਨੇ ਤਾਂ ਤੁਹਾਨੂੰ ਕਦੇ ਵੀ ਨਹੀਂ ਕੋਈ ਕਿਹਾ ਸੀ ਵੀ ਏਦਾਂ ਤੁਹਾਡਾ ਟਰੈਕ ਕਰਨਾ, ਤੁਹਾਡੀ ਆਵਾਜ਼ ਵਧੀਆ, ਤੁਹਾਨੂੰ ਇੱਕ ਗੋਡ ਗਿਫਟ ਮਿਲਿਆ?
ਨਹੀਂ ਵੀਰ ਜੀ, ਉਹਨਾਂ ਨੇ ਨਹੀਂ ਕਿਹਾ ਜੀ ਮੈਨੂੰ।
ਕੁਛ ਵੀ ਨਹੀਂ ਕਿਹਾ ਮੈਨੂੰ ਉਹਨਾਂ ਨੇ। ਉਹ ਕਹਿੰਦੇ ਵੀ ਗਾਇਕੀ ਲਾਈਨ 'ਚ ਵਾੜਨਾ ਨਹੀਂ, ਵੀ ਲੋਕ ਕਹਿਣਗੇ ਪਿਓ ਦੀ ਡੈਥ ਹੋ ਚੁੱਕੀ ਆ, ਕੁੜੀਆਂ ਨੂੰ ਇਹਨਾਂ ਨੇ ਗਾਇਕੀ ਲਾਈਨ ਵੱਲ ਵਾੜਤਾ।
ਨਹੀਂ, ਉਦੋਂ ਤਾਂ ਤੁਸੀਂ ਛੋਟੇ ਸੀ ਮੰਨ ਲਈਏ ਆਪਾਂ। ਉਸ ਤੋਂ ਬਾਅਦ ਜਦੋਂ ਤੁਸੀਂ ਮੰਨ ਕੇ ਚੱਲੋ ਵੀ ਤੁਹਾਡੀ 15-16 ਸਾਲ ਦੀ ਏਜ ਹੋਈ, 20 ਸਾਲ ਦੀ ਏਜ ਹੋਈ, ਉਦੋਂ ਵੀ ਨਹੀਂ ਤੁਹਾਨੂੰ ਇਹ ਮਨਾ ਕਰ ਰਹੇ ਸੀ?
ਹਾਂਜੀ, ਉਹਨਾਂ ਨੇ ਮਨਾ ਕਰਤਾ ਸੀ ਮੈਨੂੰ। ਕਹਿੰਦੇ ਵੀ ਨਹੀਂ, ਗਾਇਕੀ ਲਾਈਨ 'ਚ ਪਾਉਣਾ ਨਹੀਂ ਤੁਹਾਨੂੰ, ਵੀ ਤੁਹਾਡੀ ਮੈਰਿਜ ਕਰ ਦਾਂਗੇ, ਆਪਦੇ ਘਰ ਜਾ ਕੇ ਜਿੱਦਾਂ ਮਰਜ਼ੀ ਤੁਸੀਂ ਗਾ ਸਕਦੇ ਹੋ।
ਅੱਛਾ, ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਹੁਣ ਗਾਇਕੀ ਲਾਈਨ 'ਚ ਇੰਨੇ ਟਾਈਮ ਬਾਅਦ ਆਏ, ਤੁਸੀਂ ਕਿਸੇ ਤੋਂ ਤੁਸੀਂ ਇਹ ਸਿੱਖਿਆ ਜਾਂ ਕਿਸੇ ਤੋਂ ਕੋਈ ਤੁਸੀਂ ਇਹ ਗ੍ਰਹਿਣ ਕੀਤਾ ਇਹਨੂੰ ਸਿੱਖਿਆ ਬਾਰੇ?
ਦੇਖੋ ਵੀਰ ਜੀ, ਮੈਨੂੰ ਸ਼ੌਂਕ ਸੀ ਸ਼ੁਰੂ ਤੋਂ ਹੀ। ਸਟਾਰਟਿੰਗ ਕੀਤੀ ਮੈਂ ਵੀ ਕਿਤੇ ਸਕੂਲ ਦੇ ਵਿੱਚ ਕੰਮ ਕਰਿਆ ਕਰਦੀ ਸੀ।
ਅੱਛਾ ਜੀ।
ਇਹ ਪਰਿਵਾਰਕ ਗੱਲਾਂ ਜੀ ਆਪਣੀਆਂ। ਜਦੋਂ ਮੈਂ ਕੰਮ ਕਰਿਆ ਕਰਦੀ ਸੀ, ਮੇਰੇ ਨਾ ਉਸਤਾਦ ਸੀਗੇ ਮਾਸਟਰ ਪਾਲ ਸਰ ਜਲਾਲ ਤੋਂ, ਉਹਨਾਂ ਨੇ ਮੈਨੂੰ ਗਾਇਕੀ ਲਾਈਨ ਦੀ ਸਿੱਖਿਆ ਦਿੱਤੀ। ਉਹਨਾਂ ਨੇ ਮੈਨੂੰ ਕਿਹਾ, ਬੇਟੀ ਵੀ ਤੂੰ ਕਿਹੜੇ ਪਿੰਡ ਤੋਂ? ਮੈਂ ਕਿਹਾ ਵੀ ਮੈਂ ਆਦਮਪੁਰ ਤੋਂ ਜੀ। ਉਹ ਕਹਿੰਦੇ ਵੀ ਨਛੱਤਰ ਛੱਤੇ ਦੇ ਪਿੰਡ ਤੋਂ। ਮੈਂ ਕਿਹਾ ਵੀ ਮੈਂ ਉਹਨਾਂ ਦੀ ਬੇਟੀ ਹਾਂ ਜੀ। ਤੇ ਉਹਨਾਂ ਨੇ ਮੈਨੂੰ ਗਾਇਕੀ ਲਾਈਨ ਦੀ ਪ੍ਰੇਰਨਾ ਦਿੱਤੀ।
ਅੱਛਾ।
ਗਾਇਕੀ ਲਾਈਨ 'ਚ ਉਹਨਾਂ ਨੇ ਮੈਨੂੰ ਵਾੜਿਆ। ਮੇਰਾ ਪਹਿਲਾ Song ਮਾਰਕੀਟ ਦੇ ਵਿੱਚ ਆਇਆ ਵਿਰਸਾ।
ਅੱਛਾ ਜੀ।
ਹਾਂਜੀ, ਤੇ ਧੰਨ ਰਟੋਲ ਵੀਰਾ ਜਿਨ੍ਹਾਂ ਨੇ ਮੇਰਾ Song ਕਰਵਾਇਆ ਮਾਰਕੀਟ ਦੇ ਵਿੱਚ, ਜਿਨ੍ਹਾਂ ਦੀ ਬਦੌਲਤ ਮੈਂ ਅੱਜ ਮਾਰਕੀਟ ਦੇ ਵਿੱਚ।
ਅੱਛਾ ਜੀ। ਅੱਛਾ, ਉਹ ਵਿਰਸੇ ਦੇ ਦੋ ਕੁ ਬੋਲ ਹੋ ਜਾਣ।
ਹਾਂਜੀ।
ਹਾਂ।
ਪਿੱਪਲੀ ਪੀਂਘਾਂ ਕਿੱਥੇ ਹੁਣ ਪਾਉਂਦੀਆਂ ਕੁੜੀਆਂ ਨੇ, ਵਿੱਚ ਤਰਿੰਜਣਾ ਲੋਕੋ ਇਹ ਕਿੱਥੇ ਜੁੜੀਆਂ ਨੇ। ਪਿੱਪਲੀ ਪੀਂਘਾਂ ਕਿੱਥੇ ਹੁਣ ਪਾਉਂਦੀਆਂ ਕੁੜੀਆਂ ਨੇ, ਵਿੱਚ ਤਰਿੰਜਣਾ ਲੋਕੋ ਇਹ ਕਿੱਥੇ ਜੁੜੀਆਂ ਨੇ। ਨਾ ਰਹੀਆਂ ਉਹ ਤੀਆਂ ਨਾ ਤਿਉਹਾਰ ਵੇ ਲੋਕੋ, ਹੁਣ ਬਦਲ ਗਿਆ ਏ ਸਾਡਾ ਸੱਭਿਆਚਾਰ ਵੇ ਲੋਕੋ। ਹੁਣ ਆਪਾਂ ਭੁੱਲਦੇ ਜਾਂਦੇ ਸੱਭਿਆਚਾਰ ਵੇ ਲੋਕੋ। ਫੈਸ਼ਨ ਨੇ ਮੱਤ ਮਾਰੀ, ਆਇਆ ਜੁਗ ਮਸ਼ੀਨਾਂ ਦਾ, ਕੁੜਤੇ ਚਾਦਰੇ ਦੀ ਥਾਂ ਹੋਇਆ ਜ਼ੋਰ ਏ ਜੀਨਾਂ ਦਾ। ਫੈਸ਼ਨ ਨੇ ਮੱਤ ਮਾਰੀ, ਆਇਆ ਜੁਗ ਮਸ਼ੀਨਾਂ ਦਾ, ਕੁੜਤੇ ਚਾਦਰੇ ਦੀ ਥਾਂ ਹੋਇਆ ਜ਼ੋਰ ਏ ਜੀਨਾਂ ਦਾ। ਹੋਰ ਹੀ ਹੋ ਗਏ ਸਾਡੇ ਹਾਰ ਸ਼ਿੰਗਾਰ ਵੇ ਲੋਕੋ, ਹੁਣ ਬਦਲ ਗਿਆ ਏ ਸਾਡਾ ਸੱਭਿਆਚਾਰ ਵੇ ਲੋਕੋ। ਹੁਣ ਆਪਾਂ ਭੁੱਲਦੇ ਜਾਂਦੇ ਸੱਭਿਆਚਾਰ ਵੇ ਲੋਕੋ।
ਸੋ ਬਹੁਤ ਸੋਹਣਾ ਭੈਣ ਜੀ, ਤੁਹਾਨੂੰ ਇੱਕ ਕਹਿ ਦਈਏ ਵੀ ਜਨਮ ਤੋਂ ਗੁੜ੍ਹਤੀ ਮਿਲੀ ਆ ਗਾਇਕੀ ਦੀ, ਤੁਹਾਡੇ ਖੂਨ ਦੇ ਵਿੱਚ ਸੀ, ਜਿਹਨੂੰ ਤੁਸੀਂ ਅੱਗੇ ਲੈ ਕੇ ਜਾ ਰਹੇ ਹੋ, ਛੱਤਾ ਜੀ ਦਾ ਨਾਮ ਅੱਗੇ ਲੈ ਕੇ ਜਾ ਰਹੇ ਹੋ। ਤੋਂ ਉਸ ਤੋਂ ਬਾਅਦ ਜਿੱਦਾਂ ਤੁਹਾਡਾ ਇਹ ਵਿਰਸਾ ਗਾਣਾ ਹੋਇਆ, ਉਸ ਤੋਂ ਬਾਅਦ ਵੀ ਕਈ ਗਾਣੇ ਹੋਏ ਤੁਹਾਡੇ ਹੋਰ ਕੋਈ?
ਹਾਂਜੀ, ਪਾਪਾ ਜੀ ਦਾ Song ਕਰਵਾਇਆ ਸੀ ਮਾਰਕੀਟ ਦੇ ਵਿੱਚ ਮੈਂ। ਦੂਜਾ Song ਹੋਇਆ ਸੀ ਜੀ ਖੰਡੇ ਨਾਲ ਗੁਰੂ ਨੇ ਸਜਾਏ ਖਾਲਸੇ, ਪਾਪਾ ਜੀ ਦਾ Song ਹੈ ਜੀ ਇਹ।
ਅੱਛਾ।
ਹੋ ਖੰਡੇ ਨਾਲ ਗੁਰੂ ਨੇ, ਖੰਡੇ ਨਾਲ ਗੁਰੂ ਨੇ ਸਜਾਏ ਖਾਲਸੇ, ਰੱਖਦੇ ਸਿੱਖੀ ਦੀ ਸ਼ਾਨ ਆਏ ਖਾਲਸੇ, ਰੱਖਦੇ ਸਿੱਖੀ ਦੀ ਸ਼ਾਨ ਆਏ ਖਾਲਸੇ।
ਅੱਛਾ ਜੀ, ਉਸ ਤੋਂ ਬਾਅਦ ਤੁਹਾਡਾ ਇੱਕ ਤੁਸੀਂ ਕਵਰ Song ਕੀਤਾ ਸੀ ਰੁੱਤ ਪਿਆਰ ਦੀ, ਜਿਹੜਾ ਕਿ ਬਹੁਤ ਜ਼ਿਆਦਾ ਵਾਇਰਲ ਹੋਇਆ। ਮਨਾ ਮੂਹੀ ਜਿੰਨਾ ਕਿ ਛੱਤਾ ਜੀ ਨੇ ਜਦੋਂ ਗਾਣਾ ਕਰਿਆ ਸੀ, ਉਹਨਾਂ ਨੂੰ ਜਿੰਨਾ ਪਿਆਰ ਮਿਲਿਆ ਸੀ, ਉਸ ਤੋਂ ਕਿਤੇ ਦੁੱਗਣਾ ਤਿੱਗਣਾ ਤੁਹਾਨੂੰ ਪਿਆਰ ਮਿਲਿਆ ਉਸ ਗਾਣੇ ਨਾਲ। ਤੁਸੀਂ ਕਵਰ Song ਕੀਤਾ ਸੀ ਰੁੱਤ ਪਿਆਰ ਦੀ।
ਹਾਂਜੀ ਵੀਰ ਜੀ, ਮੈਂ ਕੀਤਾ ਸੀ।
ਹਾਂਜੀ,
ਉਹਨੂੰ ਬਹੁਤ ਜ਼ਿਆਦਾ ਹੁੰਗਾਰਾ ਮਿਲਿਆ ਜੀ, ਬਹੁਤ ਜ਼ਿਆਦਾ ਰਿਸਪੌਂਸ ਮਿਲਿਆ ਲੋਕਾਂ ਵੱਲੋਂ, ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਉਹ ਗੀਤ ਨੂੰ। ਅੱਜ ਵੀ ਲੋਕ ਬਹੁਤ ਸੁਣ ਰਹੇ ਆ ਜੀ ਉਹ ਗੀਤ ਰੁੱਤ ਪਿਆਰ ਦੀ Song, ਪਾਪਾ ਜੀ ਦਾ ਗਾਇਆ ਹੋਇਆ ਸੀ।
ਜਦੋਂ ਵੀ ਤੁਸੀਂ ਸਟੇਜ ਤੇ ਜਾਂਦੇ ਹੋ, ਸਭ ਤੋਂ ਪਹਿਲਾਂ ਤੁਹਾਨੂੰ ਇਹ ਹੁੰਦੀ ਆ ਵੀ ਰੁੱਤ ਪਿਆਰ ਦੀ ਸੁਣਾਓ ਜੀ Song, ਜਿਹਦੇ ਨਾਲ ਤੁਹਾਡੀ ਇੱਕ ਵੱਖਰੀ ਇੱਕ ਆਪਣੀ ਨਿਵੇਕਲੀ ਪਹਿਚਾਣ ਬਣੀ। ਸੋ ਉਹਦੇ ਦੋ ਬੋਲ ਸੁਣਾ ਦਿਓ ਜੀ।
ਜਾ ਸੋਹਣਾ ਹੁਣ ਤੁਰ ਜਾ ਵੀਰਾ, ਤੇ ਤੇਰੀ ਉਮਰ ਚਾਹ ਹਰ ਜੁਗ ਹੋਵੇ, ਸਾਡਾ ਸਾਵਨ ਵੱਖਰਾ ਅੜਿਆ, ਤੇ ਜਿਹੜਾ ਅਥਰੂ ਵਹਿਣ ਬਣ ਚੋਵੇ, ਤੇਰੀਆਂ ਪਾਉਣਾ ਜ਼ਖਮ ਉਚੇਰੇ, ਤੇ ਅਸੀਂ ਰੱਖਦੇ ਮਸਾਂ ਲੁਕੋਵੇ। ਹੋ ਕੀ ਅਲਬੇਲੇ ਫਾਇਦਾ ਤੇਰਾ, ਤੇ ਜਦੋਂ ਯਾਰ ਕੋਲ ਨਾ ਹੋਵੇ, ਤੇ ਜਦੋਂ ਯਾਰ ਕੋਲ ਨਾ ਹੋਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਜਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ ਕੁੜੀਆਂ 'ਚ ਗੱਲ ਛਿੜ ਗਈ ਵੇ। ਹੋ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ, ਹਾਣੀਆਂ ਦੇ ਪੱਤਿਆਂ ਨਾਲ, ਵੇ ਪੱਤਿਆਂ ਨਾਲ, ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ।
ਸੋ ਬਹੁਤ ਵਧੀਆ ਭੈਣ ਜੀ, ਤੁਹਾਨੂੰ ਇੱਕ ਗਾਇਕੀ ਗੋਡ ਗਿਫਟ ਮਿਲੀ ਆ, ਤੁਹਾਡੇ ਖੂਨ ਦੇ ਵਿੱਚ, ਤੁਹਾਡੀ ਰਗ ਰਗ ਦੇ ਵਿੱਚ ਸਮਾਈ ਹੋਈ ਆ। ਸੋ ਬਹੁਤ ਸੋਹਣਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਅੱਗੇ ਆਪਾਂ ਜਿੱਦਾਂ ਕਿ ਗੱਲਾਂ ਬਾਤਾਂ ਇੱਦਾਂ ਚੱਲਦੀਆਂ ਰਹਿੰਦੀਆਂ ਆਪਣੀਆਂ, ਵਿੱਚ ਵਿੱਚ ਆਪਾਂ ਨੂੰ ਇਹ ਸੀ, ਸਾਨੂੰ ਪਤਾ ਲੱਗਿਆ ਵੀ ਤੁਸੀਂ ਜਦੋਂ ਬਚਪਨ ਦੇ ਵਿੱਚ ਸੀ, ਬਚਪਨ ਦੇ ਵਿੱਚ ਤੁਸੀਂ ਬੜੇ ਦੁੱਖ ਹੰਢਾਏ, ਕਿਸੇ ਨੇ ਤੁਹਾਡਾ ਸਾਥ ਨਹੀਂ ਦਿੱਤਾ। ਛੱਤਾ ਜੀ ਦੇ ਜਾਣ ਤੋਂ ਬਾਅਦ ਲੋਕਾਂ ਨੇ ਬੜੇ ਵਾਅਦੇ ਉਹਨਾਂ ਦੇ ਅੰਤਿਮ ਸੰਸਕਾਰ ਵੇਲੇ ਜਾਂ ਅੰਤਿਮ ਅਰਦਾਸ ਵੇਲੇ ਕਰੇ ਉਹਨਾਂ ਨੇ, ਪਰ ਕੋਈ ਵੀ ਪੂਰਾ ਨਹੀਂ ਉਤਰਿਆ ਤੁਹਾਡੇ ਕੋਲ, ਕਿਸੇ ਨੇ ਕੋਈ ਤੁਹਾਡਾ ਆ ਕੇ ਹੱਥ ਨਹੀਂ ਫੜਿਆ ਜਾਂ ਤੁਹਾਡਾ ਕਿਸੇ ਨੇ ਕੋਈ ਸਹਿਯੋਗ ਨਹੀਂ ਕੀਤਾ।
ਹਾਂਜੀ ਵੀਰ ਜੀ, ਇਹ ਗੱਲ ਸੱਚ ਹੈ ਜੀ, ਮੇਰਾ ਕਿਸੇ ਨੇ ਮੇਰੀ ਕੋਈ ਸਪੋਰਟ ਨਹੀਂ ਕਰੀ ਗਾਇਕੀ ਲਾਈਨ ਦੇ ਵਿੱਚ। ਤਾਂ ਹੁਣ ਵੀ ਵੀਰੇ ਵੀ ਲੋਕ ਮੇਰੇ ਨਾਲ ਵਾਅਦੇ ਕਰਦੇ ਆ ਵੀ ਆ ਜਾ ਭੈਣੇ, ਫੋਨ ਕਾਲ ਆਉਂਦੀ ਹੈ ਮੈਨੂੰ, ਕਹਿੰਦੇ ਆ ਵੀ ਭੈਣੇ ਆ ਕੇ ਗੀਤ ਕਰ ਜਾ, ਵੀ ਬਕਾਇਦਾ ਪੈਸੇ ਨਹੀਂ ਦੇਣੇ ਅਸੀਂ ਤੈਨੂੰ, ਮਾਰਕੀਟ ਦੇ ਵਿੱਚ ਲਿਆਵਾਂਗੇ। ਵੀਰੇ ਜੀ ਦੇਖੋ ਵੀ ਇੱਕ ਪਰਿਵਾਰ ਗਰੀਬ ਹੋਵੇ, ਜਦੋਂ ਮਾਰਕੀਟ ਦੇ ਵਿੱਚ ਬੰਦਾ ਆਉਂਦਾ, ਚਲੋ ਗੀਤ ਦਾ ਤਾਂ ਏਦਾਂ ਵੀ ਜੇ ਚੱਲ ਗਿਆ ਚੱਲ ਗਿਆ, ਨਾ ਚੱਲਿਆ ਨਾ ਸਹੀ। ਫਿਰ ਮੈਨੂੰ ਉਹਦੇ ਨਾਲ ਜਾਣਾ ਵੀਰੇ, ਮੈਂ ਪੱਲਿਓਂ ਕਿਰਾਇਆ ਲਾ ਕੇ ਵੀ ਜਾਂਦੀ ਆ, ਫਿਰ ਅੱਗੋਂ ਅਗਲਾ ਕਹਿ ਦਿੰਦਾ ਵੀ ਤੂੰ ਮਾਰਕੀਟ ਦੇ ਵਿੱਚ ਆਉਣਾ, ਤੇਰਾ ਗੀਤ ਕਰਾ ਦੇਣੇ, ਪੈਸੇ ਦੇਣੇ ਨਹੀਂ, ਮੈਂ ਬੱਚੇ ਵੀ ਪਾਲਣੇ ਆ ਵੀਰੇ, ਇਹ ਸਾਰਾ ਕੁਝ ਦੇਖਣਾ ਪੈਂਦਾ।
ਨਹੀਂ, ਬਚਪਨ ਦੇ ਵਿੱਚ ਸਾਨੂੰ ਪਤਾ ਲੱਗਿਆ ਵੀ ਤੁਸੀਂ ਬਹੁਤ ਦੁੱਖ ਹੰਢਾਏ, ਇੱਥੋਂ ਤੱਕ ਕਿ ਦਿਹਾੜੀ ਤੱਕ, ਮਜ਼ਦੂਰੀ ਤੱਕ ਕੀਤੀ ਤੁਸੀਂ।
ਹਾਂਜੀ ਵੀਰੇ, ਉਹਨਾਂ ਦੇ ਮਰਨ ਤੋਂ ਬਾਅਦ, ਪਾਪਾ ਦੇ ਮਰਨ ਤੋਂ ਬਾਅਦ ਹਾਲਾਤ ਬਹੁਤ ਘਰ ਦੇ ਖਰਾਬ ਹੋ ਗਏ ਸੀ। ਸਾਡੀ ਮਾਤਾ ਸਾਨੂੰ ਨਾਲ ਲੈ ਕੇ ਤੁਰੇ ਫਿਰਦੇ ਸੀਗੇ। ਜਦੋਂ ਉਹਨਾਂ ਨੇ ਕਿਤੇ ਜਾਣਾ, ਸਾਨੂੰ ਮਗਰ ਮਗਰ ਅਸੀਂ ਤੁਰੇ ਫਿਰਨਾ ਉਹਨਾਂ ਦੇ। ਬਹੁਤ ਗੁਜ਼ਾਰਾ ਔਖਾ ਵੀਰੇ, ਜਦੋਂ ਕਹਿ ਦਈਏ ਘਰ ਦੇ ਵਿੱਚੋਂ ਕੋਈ ਘਰ ਦਾ ਮੈਂਬਰ ਇੱਕ ਚਲਿਆ ਜਾਵੇ ਨਾ, ਜਿਹਦੇ ਸਿਰ ਤੇ ਘਰ ਦਾ ਗੁਜ਼ਾਰਾ ਹੁੰਦਾ ਹੋਵੇ, ਫਿਰ ਹਾਲਾਤ ਤਾਂ ਆਪਾਂ ਆਪ ਹੀ ਜਾਣਦੇ ਵੀ ਕਿੱਦਾਂ ਦੇ ਹੋ ਜਾਂਦੇ ਘਰ ਦੇ।
ਨਹੀਂ, ਕਿ ਤੁਹਾਡੀਆਂ ਇੰਟਰਵਿਊਆਂ ਦੇਖੀਆਂ ਸੀ ਪਹਿਲੀਆਂ ਪੁਰਾਣੀਆਂ ਇੰਟਰਵਿਊਆਂ, ਜਿਨ੍ਹਾਂ ਦੇ ਵਿੱਚ ਸਾਲ 2 ਸਾਲ ਪਹਿਲਾਂ ਤੁਸੀਂ ਇੰਟਰਵਿਊਆਂ ਜਿਹੜੀਆਂ ਦਿੱਤੀਆਂ, ਉਹਨਾਂ ਦੇ ਵਿੱਚ ਤੁਸੀਂ ਮਜ਼ਦੂਰੀ ਕਰ ਰਹੇ ਹੋ ਕਿਤੇ ਕਿਤੇ, ਕੋਈ ਹੋਰ ਖੇਤੀਬਾੜੀ ਦਾ ਮਜ਼ਦੂਰੀ ਦਾ ਕੰਮ ਜਿਹੜਾ ਕਰ ਰਹੇ ਹੋ, ਉਹਦਾ ਦੇਖਿਆ ਵੀ ਏਡੇ ਤੁਹਾਡੇ ਮਾੜੇ ਹਾਲਾਤ ਸੀ ਸਟਾਰਟਿੰਗ ਦੇ ਵਿੱਚ।
ਹਾਂਜੀ ਵੀਰੇ, ਹਾਲਾਤ ਏਦਾਂ ਸੀ ਕਿ ਮੈਂ ਆਪ ਵੀ ਕੰਮ ਕਰਦੀ ਸੀ। ਮੈਂ ਜਿਵੇਂ ਕੰਮ ਮੰਨ ਲਓ ਕਹਿ ਲਈਏ ਨਰੇਗਾ ਦਾ ਕੰਮ ਵੀ ਕਰਦੀ ਸੀ, ਮੈਂ ਗਾਉਣ ਦੀ ਵੀ ਚਾਹਨਾ ਰੱਖਦੀ ਸੀ ਵੀ ਮੈਂ ਗਾਵਾਂ, ਮਾਰਕੀਟ ਦੇ ਵਿੱਚ ਆਵਾਂ। ਕੰਮ ਵੀ ਵੀਰੇ ਮੈਂ ਸਾਰੇ ਕੀਤੇ ਆ, ਕੋਈ ਕੰਮ ਨਹੀਂ ਛੱਡਿਆ। ਜਿਵੇਂ ਕਿ ਗਰੀਬ ਪਰਿਵਾਰ ਦੇ ਵਿੱਚ ਕੋਈ ਆਪਾਂ ਕੰਮ ਕਰਦੇ ਆ, ਕੰਮ ਮੈਂ ਹਰੇਕ ਕੀਤਾ। ਗਰੀਬੀ ਪਰਿਵਾਰ ਦੇ ਵਿੱਚ ਇੰਨੀ ਸੀ ਕਿ ਹਾਲਾਤ ਘਰ ਦੇ ਇੰਨੇ ਮਾੜੇ ਹੋ ਗਏ ਸੀ ਕਿ ਕਿਸੇ ਟਾਈਮ ਤੋਂ ਰੋਟੀ ਤੋਂ ਵੀ ਮੁਹਤਾਜ ਸੀ।
ਅੱਛਾ, ਛੱਤਾ ਜੀ ਦੇ ਨਾਲ ਜਿਹੜੇ ਉਹਨਾਂ ਦੇ ਸਮਕਾਲੀ ਗਾਇਕ ਸੀਗੇ, ਜਿੱਦਾਂ ਲਾਭ ਹੀਰਾ ਜੀ ਸੀ, ਬਲਕਾਰ ਸਿੱਧੂ ਜੀ ਸੀ, ਕਦੇ ਉਹਨਾਂ ਨੇ ਆ ਕੇ ਤੁਹਾਨੂੰ ਕਦੇ ਨਹੀਂ ਕਿਹਾ ਵੀ ਬੇਟਾ ਅਸੀਂ ਐਂ ਕਰਦੇ ਹਾਂ ਜਾਂ ਤੁਹਾਡਾ ਕੋਈ ਸਹਿਯੋਗ ਕਰਦੇ ਹਾਂ, ਤੁਹਾਨੂੰ ਕੋਈ ਐਦਾਂ ਦੀ ਮਦਦ ਕਰਦੇ ਹਾਂ ਤੁਹਾਡੀ?
ਵੀਰੇ, ਉਹਨਾਂ ਨੇ ਕੋਈ ਮਦਦ ਨਹੀਂ ਕੀਤੀ ਸਾਡੀ। ਮੈਂ ਕਾਫੀ ਇੰਟਰਵਿਊਆਂ 'ਚ ਉਹਨਾਂ ਦਾ ਜ਼ਿਕਰ ਵੀ ਕੀਤਾ, ਅੱਜ ਵੀ ਕਰ ਰਹੀ ਹਾਂ ਕਿ ਉਹ ਬੰਦਿਆਂ ਨੇ ਸਾਡੀ ਕੋਈ ਸਪੋਰਟ ਨਹੀਂ ਕੀਤੀ, ਕਿ ਪਾਪਾ ਦੇ ਨਾਲ ਦੇ ਰਹਿਣ ਦੇ ਬਾਵਜੂਦ ਵੀ ਉਹਨਾਂ ਨੇ ਸਾਡੀ ਕੋਈ ਰਾਬਤਾ ਕਾਇਮ ਨਹੀਂ ਕੀਤਾ ਸਾਡੇ ਨਾਲ, ਨਾ ਸਾਡੇ ਕੋਲੇ ਉਹ ਆਏ ਆ। ਉਹਨਾਂ ਨੇ ਸਾਡੀ ਕੋਈ ਪਰਖ ਨਹੀਂ ਕਰੀ ਹੈਗੀ ਵੀ ਬੱਚਿਆਂ ਦੇ ਹਾਲਾਤ ਦੇਖੇ, ਉਹਦੇ ਘਰ ਦੇ ਹਾਲਾਤ ਦੇਖੇ ਵੀ ਕਿੱਦਾਂ ਦੇ ਆ, ਪਰਿਵਾਰ ਕਿੱਦਾਂ ਦਾ ਬਣਿਆ। ਉਹਨਾਂ ਨੇ ਸਾਡੇ ਨਾਲ ਕੋਈ ਰਾਬਤਾ ਕਾਇਮ ਨਹੀਂ ਕੀਤਾ।
ਨਹੀਂ, ਤੁਸੀਂ ਉਹਨਾਂ ਨੂੰ ਕਦੇ ਮਿਲੇ ਜਾ ਕੇ ਜਾਂ ਕੋਈ ਤੁਹਾਡੇ ਕੋਲੇ ਨਹੀਂ ਆਇਆ ਜਾਂ ਤੁਸੀਂ ਗਏ ਹੋ ਕਦੇ ਉਹਨਾਂ ਕੋਲ?
ਵੀਰੇ, ਮੈਂ ਵੀ ਪਾਪਾ ਦਾ ਸਟੈਚੂ ਲਵਾਉਣਾ ਹੁਣ, ਮੇਰੇ ਦਿਲੀ ਤਮੰਨਾ ਵੀ ਕਾਫੀ ਟਾਈਮ ਤੋਂ ਮੇਰੇ ਮਨ ਦੀ ਚਾਹਨਾ ਸੀਗੀ ਵੀ ਪਰਿਵਾਰ ਦੇ ਦੱਸਿਆ ਤੁਹਾਨੂੰ ਹਾਲਾਤ ਇੰਨੇ ਮਾੜੇ ਕਿ ਮੈਂ ਇਕੱਲੀ ਕੁਛ ਨਹੀਂ ਕਰ ਸਕਦੀ, ਕਿਉਂਕਿ ਜੇ ਮੈਂ ਪੈਰਾਂ ਸਿਰ ਹੋਵਾਂ, ਮੇਰੇ ਕੋਲ ਪੈਸਾ ਹੋਵੇ, ਸਾਰੀ ਗੱਲ ਤਾਂ ਪੈਸੇ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਪੈਸਾ ਹੋਊ ਤਾਂ ਵੀਰੇ ਗਰੀਬ ਬੰਦਾ ਅੱਗੇ ਆਊਗਾ, ਨਹੀਂ ਆ ਨਹੀਂ ਸਕਦਾ। ਮੇਰੇ ਹੀ ਦਿਲ ਦੀ ਤਮੰਨਾ ਵੀ ਮੈਂ ਪਾਪਾ ਦਾ ਸਟੈਚੂ ਲਵਾਉਣਾ, ਉਹ ਵੀ ਕਾਫੀ ਟਾਈਮ ਤੋਂ ਮੇਰੇ ਦਿਲ 'ਚ ਹੈਗੀ ਹੈਗੀ। ਪਰ ਮੈਂ ਗਈ ਸੀ ਉਹਨਾਂ ਕੋਲੇ ਪਾਪਾ ਦੇ ਸਟੈਚੂ ਬਾਰੇ ਗੱਲ ਕਰਨ ਵੀ ਮੈਂ ਤਾਂ ਵੀ ਪਾਪਾ ਦਾ ਸਟੈਚੂ ਲਵਾਉਣਾ, ਵੀ ਮੈਂ ਬਕਾਇਦਾ ਸਾਈਨ ਕਰਾਉਣ ਗਈ ਸੀ, ਪਰ ਉਹਨਾਂ ਨੇ ਮੈਨੂੰ ਅੱਗੋਂ ਕੋਈ ਰਿਸਪੌਂਸ ਨਹੀਂ ਦਿੱਤਾ। ਮੈਨੂੰ ਏਦਾਂ ਹੀ ਕਿਹਾ ਵੀ ਕੋਈ ਗੱਲ ਨਹੀਂ, ਵੀ ਮਦਦ ਕਰਾਂਗੇ, ਤੇਰੀ ਸਪੋਰਟ ਕਰਾਂਗੇ, ਪਰ ਇੰਨਾ ਕਹਿ ਕੇ ਮੈਂ ਇਹਨੂੰ ਮੋੜਤਾ ਉਹਨਾਂ ਨੂੰ।
ਬਲਕਾਰ ਸਿੱਧੂ ਜੀ ਕੋਲ ਗਏ ਸੀ ਤੁਸੀਂ?
ਹਾਂਜੀ, ਮੈਂ ਬਲਕਾਰ ਸਿੱਧੂ ਦੀ ਗੱਲ ਹੀ ਕਰ ਰਹੀ ਹਾਂ ਜੀ, ਮੌਕੇ ਦੇ MLA ਉਹ ਮਾਰਕੀਟ ਹੁਣ ਹੈਗੇ ਸਾਡੇ ਹਲਕੇ ਦੇ ਨੇ।
ਅੱਛਾ ਅੱਛਾ ਅੱਛਾ, ਉਹਨਾਂ ਨੇ ਤੁਹਾਨੂੰ ਕੋਈ ਵੀ ਤੁਹਾਡੀ ਮਦਦ ਨਹੀਂ ਕਰੀ, ਉਹਨਾਂ ਨੇ ਵੈਸੇ ਤੁਹਾਨੂੰ ਹੁੰਗਾਰਾ ਦਿੱਤਾ ਵੀ ਹਾਂ ਆਪਾਂ ਕਰਾਂਗੇ?
ਹਾਂਜੀ ਵੀਰੇ, ਉਹਨਾਂ ਨੇ ਸਾਡੀ ਕੋਈ ਮਦਦ ਨਹੀਂ ਕਰੀ, ਨਾ ਹੀ ਵੈਸੇ ਉਹਨਾਂ ਨੇ ਅੱਜ ਤੱਕ ਕੋਈ ਮਦਦ ਕੀਤੀ ਆ, ਨਾ ਹੀ ਮੈਂ ਉਹਨਾਂ ਤੋਂ ਵੀ ਉਮੀਦ ਤਾਂ ਰੱਖਦੀ ਹਾਂ, ਵੈਸੇ ਨਹੀਂ ਵੀ ਰੱਖਦੀ, ਰੱਖਦੀ ਨਹੀਂ ਆ ਵੀ ਦੇਖੋ ਅੱਗੇ ਆ ਕੇ ਉਹ ਕੀ ਕਰ ਸਕਦੇ। ਵੀ ਮੈਂ ਦੋ ਵਾਰ ਉਹਨਾਂ ਕੋਲ ਗਈ ਹਾਂ, ਦੋਵੇਂ ਵਾਰ ਮੇਰਾ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ।
ਸੋ ਦਰਸ਼ਕੋ, ਜਿੱਦਾਂ ਕਿ ਕਹਿੰਦੇ ਨੇ ਬੇਕਦਰੇ ਬੇਹਿੰਮਤੇ, ਬੇਕਦਰੇ ਬੇਹਿੰਮਤੇ ਸ਼ਿਕਵਾ ਕਰਦੇ ਰਹਿਣ ਮੁਕੱਦਰਾਂ ਦਾ, ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਸੋ ਗਰੀਬੀ ਦੀ ਦਲਦਲ ਦੇ ਵਿੱਚੋਂ ਉੱਠੀ ਇਸ ਆਪਣੀ ਭੈਣ। ਸੋ ਇਹਨੇ ਬੜਾ ਸੋਹਣਾ, ਜਿੱਦਾਂ ਕਿ ਛੱਤਾ ਜੀ ਦਾ ਨਾਮ ਸੀ ਦੁਨੀਆ ਦੇ ਵਿੱਚ ਹੈਗਾ ਤੇ ਰਹਿਣਾ ਸਾਰੀ ਦੁਨੀਆ ਦੇ ਵਿੱਚ ਸਦਾ ਹੀ ਹੈ। ਸੋ ਉਦਾਂ ਹੀ ਇਹ ਨਾਮ ਨੂੰ ਲੈ ਕੇ ਅੱਗੇ ਆ ਰਹੇ ਨੇ। ਸੋ ਸਾਰਿਆਂ ਨੂੰ ਸਾਨੂੰ ਚਾਹੀਦਾ ਵੀ ਇਹਨਾਂ ਦਾ ਜਿੰਨਾ ਵੀ ਸਹਿਯੋਗ ਹੁੰਦਾ, ਜਿੰਨਾ ਵੀ ਇਹਨਾਂ ਦਾ ਸਾਥ ਦਿੱਤਾ ਜਾਂਦਾ, ਸੋ ਵੱਧ ਤੋਂ ਵੱਧ ਸਾਥ ਦਈਏ। ਸੋ ਭੈਣ ਜੀ, ਜਿੱਦਾਂ ਤੁਹਾਡੇ ਹੁਣ ਟਰੈਕ ਕਰ ਰਹੇ ਆ ਕਈ ਆਪਣੇ, ਜਿਵੇਂ ਦੀਪ ਬੇਲੜਾ ਬਾਈ ਜੀ ਆ, ਉਹ ਤੁਹਾਡਾ ਇੱਕ ਨਵਾਂ ਟਰੈਕ ਲੈ ਕੇ ਆ ਰਹੇ ਆ। ਉਸ ਤੋਂ ਇਲਾਵਾ ਵੀ ਕੋਈ ਹੋਰ ਵੀ ਕੋਈ ਟਰੈਕ ਕਰ ਰਹੇ ਆ ਤੁਹਾਡੇ ਕੁਝ ਗਾਣੇ ਵਾਲੇ?
ਨਹੀਂ ਵੀਰ ਜੀ, ਮੈਂ ਇੱਕ Song ਕੀਤਾ ਸੀਗਾ ਹੋਰ ਇੱਕ ਵੀਰ ਦਾ Song, ਪਰ ਵੱਡੇ ਪੱਧਰ ਤੇ ਤਾਂ ਦੇਖੋ ਮੇਰੀ ਵੀਰੇ ਨੇ ਸਪੋਰਟ ਕੀਤੀ ਹੈ, ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀਰ ਦੀਪ ਬੇਦਲਾ ਜੀ, ਜਿਨ੍ਹਾਂ ਦੀ ਲਿਖੀ ਹੋਈ ਕਲਮ ਚੋਂ ਗੀਤ 30 ਤਰੀਕ ਨੂੰ ਰਿਲੀਜ਼ ਹੋਣ ਜਾ ਰਿਹਾ ਜੀ ਤੇ ਬਹੁਤ ਵਧੀਆ Song ਉਹਨਾਂ ਦਾ। ਔਰ ਪੁਨੀਤ ਵੀਰਾ, ਉਹਨਾਂ ਦੀ ਬਹੁਤ ਸਪੋਰਟ ਆ ਮੈਨੂੰ। ਮੈਂ ਉਹਨਾਂ ਨੂੰ ਫਿਰ ਤੋਂ thanks ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਦੀ ਬਹੁਤ ਜ਼ਿਆਦਾ ਸਪੋਰਟ ਆ, ਮੈਨੂੰ ਦੁਬਾਰਾ ਮਾਰਕੀਟ ਦੇ ਵਿੱਚ ਲੈ ਕੇ ਆਉਂਦਾ।
ਅੱਛਾ, 30 ਤਰੀਕ ਨੂੰ ਜਿਹੜਾ ਤੁਹਾਡਾ Song ਆ ਰਿਹਾ ਸੱਪ ਬਣ ਕੇ, ਜੀ ਲੱਖ ਕੰਪਨੀ ਦੇ ਵਿੱਚੋਂ, ਹੈਪੀ ਪੁੰਨਾਵਾਲੀਆ ਜੀ, ਬਾਈ ਪੁਨੀਤ ਪੁੰਨਾਵਾਲ ਤੇ ਦੀਪ ਵੇਲੜਾ ਬਾਈ ਜੀ, ਸੋ ਤੁਹਾਡੀ ਇੱਕ ਟੀਮ ਆ। ਸੋ ਜਿਹੜਾ ਤੁਹਾਡਾ ਗਾਣਾ ਆ ਰਿਹਾ ਸੱਪ ਬਣ ਕੇ, ਸੋ ਉਹਦੇ ਦੋ ਕੁ ਬੋਲ ਸੁਣਾ ਦਿਓ ਸਾਨੂੰ।
ਜੋ ਜੜ੍ਹਾਂ ਸਾਡੀਆਂ ਵੱਢ ਗਏ, ਪੱਤੇ ਉਹਨਾਂ ਦੇ ਵੀ ਹਰੇ ਨੀ, ਜ਼ਖਮਾਂ ਤੇ ਮਲਮਾਂ ਲਾ ਲਈਆਂ, ਬੋਲਾਂ ਦੇ ਫੱਟ ਭਰੇ ਨੀ। ਜੋ ਪਾਣੀ ਪੀਂਦੇ ਪੁਣ ਪੁਣ ਕੇ, ਜੋ ਪਾਣੀ ਪੀਂਦੇ ਪੁਣ ਪੁਣ ਕੇ, ਹੱਥ ਲਹੂ ਚ ਰੰਗਦੇ ਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ, ਸੱਪ ਬਣ ਕੇ ਡੰਗ ਗਿਆ। ਜਿਨ੍ਹਾਂ ਨੂੰ ਦੁੱਧ ਪਿਲਾਉਂਦੇ ਰਹੇ, ਸੱਪ ਬਣ ਕੇ ਡੰਗ ਗਿਆ।
ਸੋ ਇਸ ਗਾਣੇ ਦੇ ਨਾਲ ਤੁਸੀਂ ਵਧੀਆ ਮਾਰਕੀਟ ਦੇ ਵਿੱਚ ਆਓ, ਵਧੀਆ ਤੁਹਾਡੇ ਗਾਣੇ ਨੂੰ ਇਹਨੂੰ ਹੁੰਗਾਰਾ ਮਿਲੇ, ਸਾਡੀਆਂ ਇਹ ਦੁਆਵਾਂ ਨੇ। ਸੋ ਤੁਸੀਂ ਸਾਡੇ ਨਾਲ ਗੱਲਬਾਤ ਕਰੀ, ਜਾਂ ਕਿੱਦਾਂ ਤੁਹਾਨੂੰ ਕਿਸੇ ਹੋਰ ਲੋਕਾਂ ਦਾ ਸਹਿਯੋਗ ਮਿਲਿਆ, ਤੁਹਾਨੂੰ ਪਿੰਡ ਦੇ ਵਿੱਚੋਂ ਕਿਸੇ ਦਾ ਸਹਿਯੋਗ ਮਿਲਿਆ, ਜਾਂ ਤੁਹਾਡੇ ਨਾਲ ਜਿਹੜੇ ਹੁਣ ਸਹਿਯੋਗੀ ਤੁਹਾਨੂੰ ਸਾਥ ਦੇ ਰਹੇ ਨੇ, ਤੁਹਾਨੂੰ ਲੈ ਕੇ ਜਾ ਰਹੇ ਆ, ਜਿੱਦਾਂ ਗੁਰਪ੍ਰੀਤ ਬਾਈ ਜੀ ਦੀ ਅਸੀਂ ਗੱਲ ਕਰ ਰਹੇ ਹਾਂ ਰਣਸੀਹ ਕਲਾਂ ਤੋਂ, ਸੋ ਉਹ ਤੁਹਾਡਾ ਸਾਥ ਦਿੰਦੇ ਆ, ਤੁਹਾਨੂੰ ਲੈ ਕੇ ਜਾਂਦੇ ਆ ਅੱਗੇ ਮਾਰਕੀਟ ਦੇ ਵਿੱਚ, ਉਹ ਵੀ ਤੁਹਾਡਾ ਸਾਥ ਪੂਰਾ ਦੇ ਰਹੇ ਆ ਆਉਣ ਦੇ ਵਿੱਚ।
ਹਾਂਜੀ ਵੀਰੇ, ਉਹ ਵੀਰੇ ਦੀ ਮੈਨੂੰ ਬਹੁਤ ਜ਼ਿਆਦਾ ਸਪੋਰਟ ਹੈਗੀ। ਉਹ ਹਰੇਕ ਥਾਵੇਂ ਮੇਰੇ ਨਾਲ ਜਾਂਦਾ ਵਿਚਾਰਾ, ਹਨੇਰੇ ਸਵੇਰੇ ਵੀ ਮੇਰੇ ਨਾਲ ਤੁਰਿਆ ਫਿਰਦਾ, ਉਹਦਾ ਬਹੁਤ ਜ਼ਿਆਦਾ ਸਹਿਯੋਗ ਆ ਮੈਨੂੰ। ਵੀਰੇ ਲੋਕ ਤਾਂ ਬਹੁਤ ਘਟੀਆ ਸੋਚ ਰੱਖਦੇ ਆ ਮੈਟ ਦੇ ਵਿੱਚ, ਖਬਰ ਨੀ ਲੋਕ ਕੀ ਕੀ ਦਿਲ ਦੇ ਵਿੱਚ ਸੋਚਦੇ ਆ, ਪਰ ਉਹਦਾ ਮੈਨੂੰ ਬਹੁਤ ਜ਼ਿਆਦਾ ਸਹਿਯੋਗ ਆ। ਮੈਂ ਸਿਰਫ ਉਹਨੂੰ ਆਪਣਾ ਇੱਕ ਭਰਾ ਵੀ ਮੰਨਦੀ ਆ, ਬੱਚਾ ਵੀ ਮੰਨਦੀ ਆ, ਕਿ ਲੋਕਾਂ ਦੀ ਸੋਚ ਦਾ ਨਹੀਂ ਮੈਂ ਕੁਛ ਕਹਿ ਸਕਦੀ ਵੀ ਲੋਕ ਕੀ ਕੀ ਸੋਚਦੇ ਆ। ਆਪਦੇ ਹੀ ਜੜ੍ਹਾਂ ਵੱਢਦੇ ਹੁੰਦੇ ਆ, ਬਗਾਨਾ ਨਹੀਂ ਵੀਰੇ ਵੱਢਦਾ ਹੁੰਦਾ। ਪਰ ਲੋਕਾਂ ਦੀ ਸੋਚ ਦਾ ਮੈਂ ਕੁਛ ਨਹੀਂ ਕਹਿ ਸਕਦੀ, ਪਰ ਉਹਦੀ ਬਹੁਤ ਜ਼ਿਆਦਾ ਸਪੋਰਟ ਆ, ਉਹਨੂੰ ਵੀ thanks ਕਹਿੰਦੀ ਆ ਵੀਰੇ ਮੈਂ ਕਿ ਜਿਹੜੀ ਮੇਰੀ ਇੰਨੀ ਸਪੋਰਟ ਕਰ ਰਿਹਾ ਵਿਚਾਰਾ।
ਅੱਛਾ, ਚਲੋ ਜਾਂਦੇ ਜਾਂਦੇ ਕੋਈ ਕਿਸੇ ਨਾਲ ਤੁਹਾਡਾ ਗਿਲਾ ਸ਼ਿਕਵਾ ਜਾਂ ਤੁਸੀਂ ਕਿਸੇ ਨੂੰ ਕੁਝ ਕਹਿਣਾ ਚਾਹੋ?
ਗਿਲਾ ਸ਼ਿਕਵਾ ਵੀਰੇ ਮੇਰਾ ਕਿਸੇ ਨਾਲ ਕੋਈ ਨਹੀਂ। ਜਿਵੇਂ ਕਿ ਮੇਰੇ ਪਹਿਲਾਂ ਵਾਲੇ ਗੀਤਾਂ ਨੂੰ ਪਿਆਰ ਦਿੱਤਾ, ਉਸੇ ਤਰ੍ਹਾਂ ਮੇਰੇ ਇਸ ਗੀਤ ਨੂੰ ਵੀ ਵੱਧ ਪਿਆਰ ਦੇਣਾ। ਵੀਰ ਦੀਪ ਬੇਂਦਲਾ ਜੀ ਦੀ ਕਲਮ 'ਚ ਲਿਖਿਆ ਹੋਇਆ ਗੀਤ ਜਿਹੜਾ 30 ਤਰੀਕ ਨੂੰ ਰਿਲੀਜ਼ ਹੋਣ ਜਾ ਰਿਹਾ, ਜਿਵੇਂ ਕਿ ਮੇਰੇ ਰੁੱਤ ਪਿਆਰ ਦੀ Song ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਇਹ Song ਨੂੰ ਵੀ ਦੱਬ ਕੇ ਸਪੋਰਟ ਕਰਨ, ਲਾਈਕ ਕਰਨ ਤੇ ਕਮੈਂਟ ਕਰਨ। ਸਤਿ ਸ਼੍ਰੀ ਅਕਾਲ।
ਸੋ ਬਹੁਤ ਬਹੁਤ ਧੰਨਵਾਦ ਭੈਣ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕਰੀ, ਆਪਣੇ ਦਿਲ ਦੀਆਂ ਗੱਲਾਂ ਨੂੰ ਸਾਡੇ ਨਾਲ ਸਨਮੁਖ ਕੀਤਾ, ਸਭ ਦਰਸ਼ਕਾਂ ਦੇ ਨਾਲ ਸਨਮੁਖ ਕੀਤਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਦਰਸ਼ਕੋ, ਇਸੇ ਤਰ੍ਹਾਂ ਆਪਾਂ ਅੱਗੇ ਵੀ ਤੁਹਾਨੂੰ ਨਾਮੀ ਸ਼ਖਸੀਅਤਾਂ ਦੇ ਨਾਲ ਰੂਬਰੂ ਕਰਾਉਂਦੇ ਰਵਾਂਗੇ। ਸੋ ਹੁਣ ਆਪਣੇ ਹੋਸਟ ਤੇ ਦੋਸਤ ਦਰਬਾਰ ਗਿੱਲ ਨੂੰ ਦਿਓ ਇਜਾਜ਼ਤ। ਸੋ ਸਤਿ ਸ਼੍ਰੀ ਅਕਾਲ ਜੀ, ਨਮਸਤੇ, ਸਲਾਮ, ਰੱਬ ਰਾਖਾ।